ਜੈ ਕਬੀਰ, ਧੰਨ ਕਬੀਰ। ਅੱਜ ਅਸੀਂ ਆਪਣੇ ਕਬੀਰ ਭਵਨ ਵਿੱਚ ਸਾਰੇ ਹੀ ਭੈਣ ਭਰਾਵਾਂ ਨਾਲ ਇਕੱਠੇ ਹੋਏ ਹਾਂ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਅਤੇ ਸਾਡੇ ਵਿੱਚ ਪਠਾਨਕੋਟ ਤੋਂ ਜਿਹੜਾ ਸਤਿਗੁਰ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਭਾਈ ਸਾਹਿਬ ਆਏ ਨੇ, ਜੋ ਕਿ ਆਪਣੇ ਪਿੰਡ ਕਾਹਨਵਾਂ ਵਿੱਚ ਬਹੁਤ ਹੀ ਵਧੀਆ ਇੱਕ ਉਪਰਾਲੇ ਦੇ ਨਾਲ ਕਬੀਰ ਮਹਾਰਾਜ ਜੀ ਦਾ ਸਤਸੰਗ ਕਰਵਾ ਰਹੇ ਹੈ 21 ਦਸੰਬਰ ਨੂੰ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਉੱਥੇ ਸਾਰੇ ਹੀ ਆਪਣਾ ਸਮਾਜ, ਆਪਣੇ ਭੈਣ ਭਰਾਵਾਂ ਨੂੰ ਲੈ ਕੇ ਉੱਥੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵੋ ਅਤੇ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਜਿਸ ਤਰ੍ਹਾਂ ਦੀ ਵੀ ਕੋਈ ਸਾਡੀ ਮਦਦ ਚਾਹੀਦੀ ਹੈ, ਅਸੀਂ ਹਮੇਸ਼ਾ ਨਾਲ ਹੋਵਾਂਗੇ। ਅਤੇ ਜਿਵੇਂ ਕਿ ਸਾਡੇ ਆਚਾਰੀਆ ਜੀ ਔਰ ਕਾਂਸੀ ਤੋਂ ਮਹਾਰਾਜ ਜੀ ਆ ਰਹੇ ਆ, ਉਹਨਾਂ ਦਾ ਸਤਸੰਗ ਸੁਣੋ, ਉਹਨਾਂ ਦੇ ਵਿਚਾਰ ਧਾਰਨ ਵੀ ਕਰੋ ਔਰ ਕਬੀਰ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਸੁਣੋ ਵੀ ਔਰ ਉਹਦੇ ਵਿੱਚ ਧਾਰਨਾ ਕਰੋ। ਆਪਣੇ ਬੱਚਿਆਂ ਨੂੰ ਅੱਗੇ ਵੱਧ ਚੜ੍ਹ ਕੇ ਆਪਣੇ ਸਮਾਜ ਨਾਲ ਜੋੜੀਏ ਆਪਾਂ, ਤਾਂ ਜੋ ਬੱਚੇ ਆ ਆਪਣੇ ਸਮਾਜ ਨਾਲ ਜੁੜੇ ਰਹਿਣ। ਅਤੇ ਸਾਰਿਆਂ ਨੂੰ ਅਪੀਲ ਇਹੀ ਹੈ ਕਿ ਜਿੱਥੇ ਵੀ ਆਪਣਾ ਸਮਾਜ ਬੈਠਾ ਆ, ਦੇਸਾਂ ਵਿਦੇਸਾਂ ਵਿੱਚ ਵੀ ਬੈਠਾ ਆ, ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹਦੇ ਵਿੱਚ ਜ਼ਰੂਰ ਹਿੱਸਾ ਲੈਣ ਕਰਨ। ਆਪਣੇ ਭੈਣ ਭਰਾਵਾਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਜਿੱਥੇ ਵੀ ਹੈ, ਉਹਨਾਂ ਨੂੰ ਜ਼ਰੂਰ ਇਹ ਟਾਈਮ ਕੱਢਣ ਵਾਸਤੇ ਕਿਹਾ ਕਰੋ, ਕਿਉਂਕਿ ਤਕਰੀਬਨ ਜਿਹੜੇ ਪ੍ਰੋਗਰਾਮ ਹੈ ਰੱਖੇ ਸੰਡੇ ਨੂੰ ਜਾਂਦੇ ਆ, ਤਾਂ ਕਿ ਸਾਰੇ ਜਣੇ ਆ ਸਕਣ। ਅਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਵੀਰ ਸਾਹਿਬ ਆਏ ਨੇ ਸਾਡੇ, ਅਤੇ ਸਾਰਿਆਂ ਨੂੰ ਅਪੀਲ ਹੈ ਕਿ ਉੱਥੇ ਜ਼ਰੂਰ ਜਾਣਾ ਹੈ ਤੇ ਪਹੁੰਚਣਾ ਹੈ। ਜੈ ਕਬੀਰ, ਧੰਨ ਕਬੀਰ।